ਬ੍ਰੇਨ ਫੰਕਸ਼ਨ ਜੋ ਹੈ ਉਹ ਵਧੀਆ ਹੋ ਜਾਂਦਾ ਹੈ। ਬ੍ਰੇਨ ਨੂੰ ਬਹੁਤ ਜ਼ਿਆਦਾ ਆਕਸੀਜਨ ਮਿਲਣ ਲੱਗ ਜਾਂਦੀ ਹੈ। ਬ੍ਰੇਨ ਨੂੰ ਬਹੁਤ ਜ਼ਿਆਦਾ ਬਲੱਡ ਦੀ ਲੋੜ ਪੈਂਦੀ ਹੈ, ਉਹ ਮਿਲਣ ਲੱਗ ਜਾਂਦਾ ਹੈ। ਬ੍ਰੇਨ ਕੇਵਲ 2% ਭਾਰ ਹੈ ਸਰੀਰ ਦਾ, ਪਰ 20% ਐਨਰਜੀ ਇਹ ਇਸ ਨੂੰ ਚਾਹੀਦੀ ਹੈ, ਕਿਉਂਕਿ ਲਗਾਤਾਰ ਕੰਮ ਕਰਦਾ ਹੈ, ਬਿਨਾਂ ਰੁਕੇ ਕੰਮ ਕਰਦਾ ਹੈ। ਇਸ ਦੇ 100 ਮਿਲੀਅਨ ਨਿਊਰੋਨਸ ਹਨ ਜਿਹੜੇ ਆਪਸ ਵਿੱਚ ਸਨੈਪਸ ਦੇ ਨਾਲ ਲੱਗੇ ਹੋਏ ਹਨ, ਸਾਰੇ ਸਰੀਰ ਨੂੰ ਕੰਟਰੋਲ ਕਰਦੇ ਹਨ। ਸਿੰਪੈਥੈਟਿਕ ਸਿਸਟਮ ਤੇ ਪੈਰਾਸਿੰਪੈਥੈਟਿਕ ਸਿਸਟਮ ਇਸ ਦੇ ਨਾਲ ਹੀ ਚੱਲਦਾ ਹੈ। ਹੋਰ ਕੀ ਹੁੰਦਾ ਹੈ, ਜਦੋਂ ਇਹ ਫੰਕਸ਼ਨ ਗੜਬੜ ਹੋ ਜਾਣ, ਹਾਈ ਬਲੱਡ ਪ੍ਰੈਸ਼ਰ ਰਹੇ, ਉਹ ਵੀ ਇੱਕ ਕਾਰਨ ਹੈ। ਕੋਲੈਸਟਰੋਲ ਵੱਧ ਜਾਵੇ, ਖਾਸ ਤੌਰ ਤੇ LDL, ਕਹਿਣ ਦਾ ਭਾਵ ਜੇ ਖੂਨ ਬਹੁਤ ਜ਼ਿਆਦਾ ਗਾੜ੍ਹਾ ਹੋ ਜਾਵੇ ਤਾਂ ਉਹਦਾ ਕਲੌਟ ਬਣ ਕੇ ਬ੍ਰੇਨ ਦੇ ਵਿੱਚ ਚਲਿਆ ਜਾਂਦਾ ਹੈ, ਤਾਂ ਪੈਰਾਲਿਸਿਸ ਹੋ ਜਾਂਦਾ ਹੈ। ਹੁਣ ਯੋਗ ਦੇ ਵਿੱਚ ਕੀ ਹੈ? ਸਭ ਤੋਂ ਪਹਿਲਾਂ ਜ਼ਰੂਰੀ ਐਕਸਰਸਾਈਜ਼ ਉਹਦੀ ਹੈ ਭਸਤ੍ਰਿਕਾ। ਲੰਬਾ ਗਹਿਰਾ ਸਵਾਸ ਲਿਆ ਤੇ ਛੱਡਿਆ। ਛਾਤੀ ਤੇ ਪੇਟ ਦੇ ਵਿੱਚ ਸਵਾਸ ਲੈਣਾ ਹੈ ਤੇ ਛੱਡਣਾ ਹੈ। ਰੀੜ੍ਹ ਦੀ ਹੱਡੀ, ਗਰਦਨ, ਕਮਰ ਬਿਲਕੁਲ ਸਿੱਧੀ, ਹੱਥ ਧਿਆਨ ਮੁਦਰਾ ਜਾਂ ਗਿਆਨ ਮੁਦਰਾ ਵਿੱਚ ਇਸ ਤਰ੍ਹਾਂ ਲੰਬਾ ਸਵਾਸ ਲੈਣਾ ਤੇ ਛੱਡਣਾ, ਤਾਂ ਕਿ ਸਰੀਰ ਦੇ 37 ਟ੍ਰਿਲੀਅਨ ਸੈਲਜ਼ ਨੂੰ ਪੂਰੀ ਆਕਸੀਜਨ ਮਿਲੇ। ਇਹਦੇ ਨਾਲ ਬ੍ਰੇਨ ਨੂੰ ਬਹੁਤ ਜ਼ਿਆਦਾ ਆਕਸੀਜਨ ਮਿਲਦੀ ਹੈ ਤੇ ਬਲੱਡ ਸਪਲਾਈ ਜ਼ਿਆਦਾ ਹੋ ਜਾਂਦੀ ਹੈ। ਰਾਈਟ ਤੇ ਲੈਫਟ ਹੈਮੀਸਫੀਅਰ ਵਧੀਆ ਕੰਮ ਕਰਨ ਲੱਗ ਜਾਂਦੇ ਹਨ। ਬ੍ਰੇਨ ਨੂੰ ਬੜਾ ਆਰਾਮ ਮਿਲਦਾ ਹੈ। ਹੌਲੀ ਹੌਲੀ ਉਹ ਕਲੌਟ ਖੁੱਲਦਾ ਹੈ। ਸੈਰੀਬਰਮ, ਸੈਰੀਬਲਮ ਤੇ ਬ੍ਰੇਨ ਆਫ ਸਟੈਮ ਐਕਟੀਵੇਟ ਹੋ ਜਾਂਦੇ ਹਨ। ਏਜ ਫੈਕਟਰ ਵੀ ਇਹਦੇ ਵਿੱਚ ਹੈ, ਪਰੰਤੂ ਯੋਗ 'ਚ ਬੜੀ ਤਾਕਤ ਹੈ। ਭਸਤ੍ਰਿਕਾ ਪ੍ਰਾਣਾਯਾਮ ਅਸੀਂ ਖਾਲੀ ਪੇਟ ਕਰਨ ਦੀ ਸਲਾਹ ਦਿੰਦੇ ਹਾਂ, ਖਾਸ ਤੌਰ ਤੇ ਜੋ ਇਸ ਵੇਲੇ ਯੋਗ ਕਾਲ ਹੈ, ਸਵੇਰੇ 4 ਵਜੇ ਤੋਂ ਲੈ ਕੇ ਸਵੇਰ ਦੇ 8 ਵਜੇ ਤੱਕ। ਚੰਦਰਮਾ ਨੇ ਜੋ ਅੰਮ੍ਰਿਤ ਬਰਸਾਇਆ ਹੁੰਦਾ ਹੈ, ਉਹ ਪੇੜਾਂ ਪੌਦਿਆਂ ਦੇ ਪੱਤਿਆਂ ਤੇ ਹੁੰਦਾ ਹੈ। ਹਵਾ ਚੱਲਣ ਨਾਲ ਉਹ ਹਵਾ ਦੇ ਵਿੱਚ ਮਿਲ ਜਾਂਦਾ ਹੈ। ਭਸਤ੍ਰਿਕਾ ਨਾਲ ਤੇ ਅਨੁਲੋਮ ਵਿਲੋਮ ਨਾਲ ਉਹ ਸਾਡੇ ਸਰੀਰ 'ਚ ਪਹੁੰਚ ਕੇ ਇੱਕ ਅਦਭੁਤ ਵੰਡਰਫੁਲ ਦਵਾਈ ਦਾ ਕੰਮ ਕਰਦਾ ਹੈ।
ਭਸਤ੍ਰਿਕਾ ਜਿਨ੍ਹਾਂ ਨੂੰ ਵੀ ਇਹ ਤਕਲੀਫ ਹੋ ਗਈ ਹੈ, ਉਹਨਾਂ ਨੂੰ ਅਸੀਂ ਘੰਟਿਆਂ ਬੱਧੀ ਕਰਨ ਨੂੰ ਕਹਿੰਦੇ ਹਾਂ। ਬਿਨਾਂ ਅੱਕੇ ਥੱਕੇ ਇਹ ਲਗਾਤਾਰ ਕਰਨਾ ਹੈ। ਥੱਕ ਜਾਏ ਤਾਂ ਕੁਛ ਰੁਕ ਜਾਓ, ਫਿਰ ਕਰੋ। ਦੂਸਰੀ ਐਕਸਰਸਾਈਜ਼ ਹੈ ਅਨੁਲੋਮ ਵਿਲੋਮ। ਸੱਜੇ ਹੱਥ ਨਾਲ ਸੱਜਾ ਨੱਕ ਬੰਦ ਕੀਤਾ, ਲੰਬਾ ਗਹਿਰਾ ਸਵਾਸ ਖੱਬੇ ਨੱਕ ਚੋਂ ਲਿਆ, ਛਾਤੀ ਦੇ ਵਿੱਚ ਭਰਿਆ, ਫੇਰ ਇੱਕ ਉਂਗਲ ਨਾਲ ਖੱਬਾ ਨੱਕ ਬੰਦ ਕਰਕੇ ਸੱਜੇ ਨੱਕ ਚੋਂ ਇਹ ਆਪਾਂ ਨੇ ਵਾਪਸ ਕਰਤਾ, ਬਾਹਰ ਨਿਕਾਲਤਾ, ਪੂਰਾ ਬਾਹਰ ਨਿਕਾਲਿਆ। ਐਕਸਹੇਲੇਸ਼ਨ ਪੂਰੀ, ਰੇਚਕ ਪੂਰਾ ਕਰਨਾ, ਸਾਊਂਡਲੈਸ ਬਰੀਥਿੰਗ। ਫਿਰ ਇੱਧਰੋਂ ਹੀ ਸਵਾਸ ਲਿਆ, 1 ਸੈਕਿੰਡ ਰੁਕਣਾ, ਫੇਰ ਖੱਬੇ ਚੋਂ ਬਾਹਰ ਨਿਕਾਲਣਾ। 1 ਸੈਕਿੰਡ ਅਸੀਂ ਤਾਂ ਰੁਕਣ ਨੂੰ ਕਹਿੰਦੇ ਆ ਵੀ ਐਕਸਚੇਂਜ ਆਫ ਗੈਸਸ ਹੈ ਜਿਹੜਾ ਕਾਰਬਨ ਡਾਈਆਕਸਾਈਡ ਤੇ ਆਕਸੀਜਨ ਦਾ, ਉਹ ਭਲੀ ਭਾਂਤੀ ਫੇਫੜਿਆਂ ਦੇ ਵਿੱਚ ਹੋ ਜਾਵੇ, ਹਾਰਟ ਦੇ ਵਿੱਚ ਹੋ ਜਾਵੇ। ਫੇਰ ਖੱਬੇ ਪਾਸੇ ਸਵਾਸ ਲਿਆ, 1 ਸੈਕਿੰਡ ਰੁਕੇ, ਫੇਰ ਸੱਜੇ ਚੋਂ ਬਾਹਰ ਨਿਕਾਲਿਆ। ਬਾਹਰ ਨਿਕਾਲਣ ਤੇ ਜ਼ਿਆਦਾ ਜ਼ੋਰ ਲਾਉਣਾ ਹੈ ਕਿਉਂਕਿ ਸਵਾਸ ਵਿੱਚ ਰਹਿ ਨਾ ਜਾਵੇ। ਜੇ ਨਿਕਾਲਾਂਗੇ ਤਾਂ ਹੀ ਲੈ ਸਕਾਂਗੇ। ਫੇਰ ਲਿਆ, ਫੇਰ ਖੱਬੇ ਚੋਂ ਬਾਹਰ ਨਿਕਾਲਿਆ। Continuously alternate breathing, soundless breathing ਅਸੀਂ ਕਰਨੀ ਹੈ। ਕਮਰ ਗਰਦਨ ਬਿਲਕੁਲ ਸਿੱਧੀ, ਈੜਾ ਪਿੰਗਲਾ ਸੁਸ਼ਮਨਾ ਨਾੜਾਂ ਸਿੱਧੀਆਂ। ਖੱਬੇ ਨੱਕ ਚੋਂ ਜਦੋਂ ਅਸੀਂ ਸਵਾਸ ਲੈਂਦੇ ਹਾਂ, ਇਹ ਚੰਦਰ ਸਵਰ ਹੈ, ਈੜਾ ਦਾ ਸਵਰ ਹੈ, ਇਹ ਸ਼ਾਂਤ ਕਰਦਾ ਹੈ। ਜਦੋਂ ਅਸੀਂ ਸੱਜੇ ਚੋਂ ਸਵਾਸ ਲੈਂਦੇ ਹਾਂ, ਇਹ ਸੂਰਜ ਸਵਰ ਹੈ, ਇਹ ਪਿੰਗਲਾ ਦਾ ਸਵਰ ਹੈ, ਇਹ ਐਕਟੀਵੇਟ ਕਰਦਾ ਹੈ। ਦੋਵੇਂ ਸਵਰ ਸੁਸ਼ਮਨਾ ਨਾੜ ਦੇ ਵਿੱਚ ਇਕੱਠੇ ਹੁੰਦੇ ਹਨ, ਅਦਭੁਤ ਕੰਮ ਕਰਦੇ ਹਨ। ਪੈਰਾਲਿਸਿਸ ਠੀਕ ਹੋ ਜਾਂਦਾ ਹੈ। ਦੇਖਣ ਨੂੰ ਇਹ ਬੜੀ ਅਸੰਭਵ ਜਿਹੀ ਗੱਲ ਲੱਗਦੀ ਹੈ, ਪਰ ਯੋਗ 'ਚ ਕੁਝ ਵੀ ਅਸੰਭਵ ਨਹੀਂ ਹੈ। ਆਪਣੀ ਸਰਕਾਰੀ ਨੌਕਰੀ ਦੇ ਦੌਰਾਨ ਮੈਂ ਅਨੇਕਾਂ ਬੜੇ ਅਫਸਰਾਂ ਦਾ, ਮਾਤਹਿਤਾਂ ਦਾ, ਕੁਲੀਗਸ ਦਾ ਇਲਾਜ ਪ੍ਰਾਣਾਯਾਮ ਰਾਹੀਂ, ਐਕੂਪ੍ਰੈਸ਼ਰ ਰਾਹੀਂ ਕੀਤਾ।
ਲੰਬਾ ਗਹਿਰਾ ਸਵਾਸ। ਰਿਟਾਇਰਮੈਂਟ ਤੋਂ ਬਾਅਦ 2013 ਵਿੱਚ ਮੇਰੀ ਰਿਟਾਇਰਮੈਂਟ ਹੋਈ। ਉਸ ਤੋਂ ਬਾਅਦ ਮੈਂ ਇਹਦੇ ਵੱਲ ਜ਼ਿਆਦਾ ਧਿਆਨ ਦਿੱਤਾ ਕਿ ਆਖਰ ਇੰਨੇ ਬੈਨੀਫਿਟਸ ਕਿਉਂ ਹੋ ਰਹੇ ਹਨ। ਪਹਿਲਾਂ ਸਰਵਿਸ ਦੇ ਦੌਰਾਨ ਮੇਰੇ ਕੋਲੇ ਇੱਕ ਸਰਟੀਫਿਕੇਟ ਸੀ ਯੂਨੀਵਰਸਿਟੀ ਆਫ ਪਤੰਜਲੀ ਦਾ ਅਤੇ ਇੱਕ ਡਿਪਲੋਮਾ ਸੀ, ਡਿਪਲੋਮਾ ਇਨ ਯੋਗਿਕ ਸਾਇੰਸ। ਉਸ ਤੋਂ ਬਾਅਦ ਮੈਂ ਪੋਸਟ ਗ੍ਰੈਜੂਏਸ਼ਨ ਯੋਗਿਕ ਸਾਇੰਸ ਦੀ ਕੀਤੀ ਅਤੇ ਹੁਣ PhD ਇਨ ਯੋਗਾ ਕਰਨ ਦੀ ਤਿਆਰੀ ਕਰ ਰਿਹਾ। ਹੁਣ ਮੈਂ ਭਲੀ ਭਾਂਤੀ ਸਮਝ ਚੁੱਕਿਆ ਹਾਂ ਇਹਦੀ ਥਿਊਰੀ ਕੀ ਹੈ, ਇਹ ਕਿਵੇਂ ਕੰਮ ਕਰਦਾ ਹੈ। ਸਿਰਫ ਇਹਨਾਂ ਦੋ ਪ੍ਰਾਣਾਯਾਮਾਂ ਨਾਲ ਔਰ ਹੱਥਾਂ ਦੇ ਇਸ ਤਰ੍ਹਾਂ ਦੇ ਪ੍ਰੈਸ਼ਰ ਨਾਲ। ਸਾਡੇ ਨਾਲ ਅੱਜ ਸਾਡਾ ਛੋਟਾ ਵੀਰ ਸਰਦਾਰ ਬਲਬੀਰ ਸਿੰਘ, ਜੋ ਕਿ ਇੱਕ ਇਸ ਇਲਾਕੇ ਦੀ ਜਾਣੇ ਪਹਿਚਾਣੇ ਮੰਨੇ ਪਰਮੰਨੇ ਵਿਅਕਤੀ ਨੇ, ਕਿਸੇ ਕਾਰਨ ਕਰਕੇ ਉਹਨਾਂ ਦੀ ਧਰਮ ਪਤਨੀ ਨੂੰ ਇਹ ਰੋਗ ਹੋ ਗਿਆ ਸੀ। ਇੱਕ ਵਾਰੀ ਹੋਇਆ ਤਾਂ ਠੀਕ ਹੋ ਗਿਆ, ਪਰੰਤੂ ਇੱਕ ਦੁਖਦ ਘਟਨਾ ਹੋਈ, ਬੇਟੇ ਦਾ ਐਕਸੀਡੈਂਟ, ਰੋਡ ਐਕਸੀਡੈਂਟ ਹੋ ਗਿਆ, ਦੁਬਾਰਾ ਅਟੈਕ ਆ ਗਿਆ। ਜਿਉਂ ਹੀ ਮੈਨੂੰ ਪਤਾ ਲੱਗਿਆ, ਮੈਂ ਇਹਨਾਂ ਨਾਲ ਫੋਨ 'ਤੇ ਸੰਪਰਕ ਕੀਤਾ। 2-3 ਦਿਨਾਂ ਬਾਅਦ ਇਹ ਅਚਾਨਕ ਸਾਡੇ ਕੋਲੇ ਸਾਡੀ YOGSHALA ਇਨ NURPURBET ਵਿੱਚ ਆ ਗਏ। ਬੜਾ ਮੇਰੇ ਲਈ ਤਾਂ, ਮੈਨੂੰ ਤਾਂ ਪਤਾ ਸੀ ਵੀ ਇਹ ਠੀਕ ਹੋ ਜਾਣਾ, ਪਰ ਇਹਨਾਂ ਨੂੰ ਯਕੀਨ ਕਰਨਾ ਕੁਛ ਮੁਸ਼ਕਲ ਸੀ। ਹੁਣ ਸਾਡੇ ਕੋਲ ਇਹ 8-10 ਕਿਲੋਮੀਟਰ ਤੋਂ ਲਗਾਤਾਰ ਆ ਰਹੇ ਨੇ, ਇਸ ਵੇਲੇ ਸਾਡੇ ਦਰਮਿਆਨ ਨੇ। ਮੈਂ ਇਹਨਾਂ ਤੋਂ ਹੀ ਪੁੱਛੂੰਗਾ, ਪਹਿਲਾਂ ਭੈਣ ਜੀ ਤੋਂ ਪੁੱਛੂੰਗਾ, ਫਿਰ ਸਾਡੇ ਵੱਡੇ ਵੀਰ ਸਰਦਾਰ ਬਲਬੀਰ ਸਿੰਘ ਜੀ, ਜੋ ਕਿ ਬਿਜਲੀ ਮਹਿਕਮੇ ਚੋਂ ਰਿਟਾਇਰ ਨੇ, ਇਸ ਗਰਾਊਂਡ ਨਾਲ ਬੜੀ ਦੇਰ ਦੇ ਜੁੜੇ ਹੋਏ ਨੇ। ਪਹਿਲਾਂ ਤੋਂ ਹੀ ਸਾਡੇ ਹਸਪਤਾਲ ਵਿੱਚ ਵਾਲੀਬਾਲ ਖੇਡਦੇ ਸੀ, ਫੁੱਟਬਾਲ ਖੇਡਦੇ ਨੇ। 65 ਸਾਲ ਦੀ ਉਮਰ ਵਿੱਚ ਵੀ ਬਹੁਤ ਐਕਟਿਵ ਨੇ। ਬਾਇਓਲੋਜੀਕਲ ਏਜ ਇਹਨਾਂ ਦੀ 65 ਸਾਲ ਦੀ ਬਜਾਏ ਉਹ ਤਾਂ ਇੱਕ ਏਜ ਹੈ, 25 ਸਾਲ ਦੀ ਹੈ।
ਬਹੁਤ ਵਧੀਆ ਮੇਨਟੇਨ ਕੀਤਾ। ਕਿ ਤੁਹਾਨੂੰ ਇਹ ਰੋਗ ਕਦੋਂ ਹੋਇਆ? ਅੱਗੇ ਕਰ ਲਓ ਥੋੜ੍ਹਾ ਜਿਹਾ ਅੱਗੇ।
ਪਹਿਲਾਂ
ਹਾਂ, ਉੱਚਾ ਬੋਲੋ, ਮਾਈਕ ਦੇ ਦਿਓ।
ਪਹਿਲਾਂ ਹੋਇਆ, ਉਹ ਠੀਕ ਹੋ ਗਿਆ ਪਹਿਲਾਂ। ਉਸ ਤੋਂ ਮਗਰੋਂ ਬੇਟਾ ਐਕਸੀਡੈਂਟ ਹੋਣ ਦੇ ਕਾਰਨ ਮੇਰਾ ਬਾਅਦ ਫੇਰ ਪੈਰਾਲਾਈਜ਼ ਦੁਬਾਰਾ ਹੋ ਗਿਆ। ਦੁਬਾਰਾ ਪੈਰਾਲਾਈਜ਼ ਹੋਣ ਨਾਲ ਮੇਰਾ ਬਹੁਤ ਬੁਰਾ ਹਾਲ ਸੀ। ਹੁਣ ਪਹਿਲਾਂ ਮੈਂ ਜਦੋਂ ਲੈ ਕੇ ਵੀਲਚੇਅਰ ਤੇ ਲੈ ਕੇ ਆਏ। ਹੁਣ ਮੈਂ ਬਿਲਕੁਲ ਠੀਕ ਹਾਂ ਤੇ ਮੈਂ ਪਹਿਲਾਂ ਕਾਹਦੇ ਨਾਲ ਤੁਰਦੇ ਸੀ? ਦੱਸੋ ਤੁਸੀਂ।
ਪਹਿਲੇ ਇੱਕ ਕਿਸਮ ਦਾ ਟਰਾਈਸਾਈਕਲ ਹੀ ਆ ਉਹ।
ਟਰਾਈਸਾਈਕਲ?
ਵੀਲ ਚੇਅਰ, ਵੀਲ ਚੇਅਰ ਤੇ। ਹਾਂ। ਉਹ ਮੈਂ ਕਰ ਦਿੰਦਾ।
ਤੇ ਇਸ ਵੇਲੇ ਇਹਨਾਂ ਦੀ ਸ਼ੂਗਰ ਵੀ
ਠੀਕ ਹੈ।
ਠੀਕ ਹੋ ਗਈ ਹੈ ਤੇ ਬਹੁਤ ਬੀਪੀ ਠੀਕ ਹੈਗਾ।
ਬੀਪੀ ਵੀ ਠੀਕ ਹੈ।
ਅਸੀਂ ਕੋਈ ਖਾਸ ਆਯੁਰਵੈਦਿਕ ਦਵਾਈ ਨਹੀਂ ਦਿੱਤੀ, ਸਿਰਫ ਔਰ ਸਿਰਫ ਯੋਗ ਦੀਆਂ ਕਿਰਿਆਵਾਂ ਨਾਲ ਇਹਨਾਂ ਦੀ ਇਹ ਰਿਕਵਰੀ ਹੋਈ ਹੈ। ਹੁਣ ਸਾਡੇ ਛੋਟੇ ਵੀਰ ਸਰਦਾਰ ਬਲਵੀਰ ਸਿੰਘ, ਜਿਨ੍ਹਾਂ ਦੇ ਇਹ ਧਰਮ ਸੁਪਤਨੀ ਹਨ, ਇਹ ਦੱਸਣਗੇ ਥੋੜ੍ਹੇ ਸ਼ਬਦਾਂ ਵਿੱਚ। ਬਲਵੀਰ ਸਿੰਘ ਜੀ, ਸਭ ਤੋਂ ਪਹਿਲਾ ਅਟੈਕ ਕਦੋਂ ਹੋਇਆ ਸੀਗਾ?
6 ਮਾਰਚ 23 ਨੂੰ ਜੀ, ਸਾਡੇ ਵੀਰ ਸਾਧੂ ਸਿੰਘ ਜੀ ਦੇ ਜਵਾਈ ਪੂਰੇ ਹੋਏ ਸੀਗੇ।
ਅੱਛਾ, ਅੱਛਾ।
ਫੌਜੀ ਸਾਧੂ ਸਿੰਘ ਗਰੇਵਾਲ। ਉਹਨਾਂ ਦਾ ਸੁਣ ਕੇ ਇਹ ਥੋੜ੍ਹਾ ਜਿਹਾ ਜ਼ਿਆਦਾ ਬੀਪੀ ਹਾਈ ਹੋਣ ਕਰਕੇ ਨਹਾਉਂਦਿਆਂ ਨੂੰ ਇਹਨਾਂ ਨੂੰ ਹੋਇਆ ਤੇ ਕਹਿੰਦੇ ਮੇਰੀ ਬਾਂਹ ਗਈ, ਮੇਰੀ ਲੱਤ ਗਈ, ਮੈਂ ਗਈ। ਅਸੀਂ ਜਦੇ ਸੰਭਾਲਿਆ, ਘਿਓ ਦੀ ਮਾਲਿਸ਼ ਕੀਤੀ ਮੇਰੇ ਛੋਟੇ ਬੇਟੇ ਨੇ, ਜਸਪ੍ਰੀਤ ਨੇ, ਨੂੰਹ ਦਰਸ਼ਪ੍ਰੀਤ ਕੌਰ ਦੀ। ਉਹਨਾਂ ਨੇ ਮਾਲਿਸ਼ ਕਰਨ ਤੋਂ ਬਾਅਦ ਅਸੀਂ ਦਵਾਈ ਸ਼ੁਰੂ ਕੀਤੀ ਤੇ ਇਹ ਬਿਲਕੁਲ ਠੀਕ ਹੋ ਗਏ ਸੀ। ਉਸ ਤੋਂ ਬਾਅਦ ਤਕਰੀਬਨ 13 ਨਵੰਬਰ 24 ਦੇ ਵਿੱਚ ਛੋਟੇ ਬੇਟੇ ਜਸਪ੍ਰੀਤ ਦੇ ਸਕੂਟਰੀ ਸਲਿੱਪ ਹੋਣ ਕਾਰਨ ਸਿਰ ਦੇ ਵਿੱਚ ਗਹਿਰੀ ਸੱਟ ਲੱਗ ਕੇ 17 ਤਰੀਕ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਸੀ। ਉਹ ਸਦਮਾ ਨਾ ਸਹਾਰਦੇ ਹੋਏ ਦੁਬਾਰਾ ਇਹਨਾਂ ਨੂੰ ਫੇਰ ਹੋਇਆ ਤੇ ਇੱਕ ਕਿਸਮ ਦਾ ਮੰਜੇ ਤੇ ਹੀ ਪਏ ਸੀ। ਜਦੋਂ ਤੁਹਾਡਾ ਮੈਨੂੰ ਫੋਨ ਆਇਆ, ਮੈਨੂੰ 3 ਦਿਨ ਲੱਗ ਗਏ ਇਹਨਾਂ ਨੂੰ ਇੱਥੇ ਲੈ ਕੇ ਆਉਣ ਨੂੰ, ਤਿਆਰ ਕਰਨ ਨੂੰ, ਕਿਉਂਕਿ ਥੋੜ੍ਹਾ ਜਿਹਾ ਜਿਹੜਾ ਇਹ ਸਦਮਾ ਸੀ, ਉਹਦੇ ਚੋਂ ਨਿਕਲਣਾ ਬਹੁਤ ਔਖਾ ਸੀ। ਪਰ ਫਿਰ ਵੀ ਮੈਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੋਸ਼ਿਸ਼ ਕੀਤੀ ਇਹਨਾਂ ਨੂੰ ਇੱਥੇ ਲੈ ਕੇ ਆਉਣ ਦੀ। ਜਿਸ ਦਿਨ ਪਹਿਲੇ ਦਿਨ ਅਸੀਂ ਇਹਨਾਂ ਨੂੰ ਵੀਲ ਚੇਅਰ ਤੇ, ਤੀਜੇ ਚੌਥੇ ਦਿਨ ਇਹ ਵਾਕਰ ਦੇ ਨਾਲ, ਹੁਣ ਇਸ ਟਾਈਮ ਇੱਕ ਕਿਸਮ ਦਾ ਬਸ ਖੂੰਡੀ ਦਾ ਆਸਰਾ ਕਹਿ ਲਈਏ ਵੀ ਉਹਦੇ ਨਾਲ ਬਹੁਤ ਵਧੀਆ। ਸਾਨੂੰ ਲਗਭਗ ਕੋਈ 20 ਕੁ ਦਿਨ ਹੋਏ ਆ ਆਉਂਦਿਆਂ ਨੂੰ, ਸਾਨੂੰ ਇਹ ਬਹੁਤ ਵਧੀਆ। ਪਰ ਮੈਂ ਕਹਿੰਦਾ ਵੀ ਮੈਂ ਇਸ ਗਰਾਊਂਡ ਦੇ ਨਾਲ ਮੈਨੂੰ 45 ਸਾਲ ਹੋ ਗਏ ਜੀ ਜੁੜਿਆਂ ਨੂੰ, ਸਨ 80 ਤੋਂ ਲੈ ਕੇ ਤੇ ਹੁਣ ਤੱਕ ਮੈਂ ਇਸ ਗਰਾਊਂਡ ਦੇ ਨਾਲ ਜੁੜਿਆ ਹੋਇਆ। ਲਗਭਗ ਗਰਾਊਂਡ ਦੇ ਨਾਲ ਮੈਨੂੰ 55 ਸਾਲ ਹੋ ਗਏ ਜੁੜਿਆਂ ਨੂੰ, 65 ਸਾਲ ਦੀ ਉਮਰ ਹੋ ਚੁੱਕੀ ਹੈ। ਬਹੁਤ ਫਾਇਦਾ ਹੋਇਆ ਸਾਨੂੰ ਯੋਗ ਕਰਨ ਦੇ ਨਾਲ। ਮੈਂ ਤਾਂ ਇਹੀ ਕਹੂੰਗਾ, ਕਰੋਗੇ ਯੋਗ ਤਾਂ ਭੱਜਣਗੇ ਵੱਡੇ ਵੱਡੇ ਰੋਗ।
Very good, very good. ਇਹ ਜਜ਼ਬਾ ਚਾਹੀਦਾ ਹੈ। ਇੱਕ ਅਸਾਧਿ ਰੋਗ ਜਿਹਦੇ 'ਚ ਇੱਕ ਵੈਜੀਟੇਟਿਵ ਐਗਜ਼ਿਸਟੈਂਸ ਅਜੋਕੀ ਮਾਡਰਨ ਸਾਇੰਸ ਦੇ ਵਿੱਚ ਹੋ ਜਾਂਦੀ ਹੈ, ਉਹਦੇ ਵਿੱਚੋਂ ਇਸ ਤਰ੍ਹਾਂ ਬਾਹਰ ਨਿਕਲ ਕੇ ਆਉਣਾ ਸਿਰਫ ਯੋਗ ਕਰਕੇ, ਪ੍ਰਾਣਾਯਾਮ ਕਰਕੇ ਹੈ। ਮੇਰਾ ਛੋਟਾ ਵੀਰ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਹੈ, ਬਹੁਤ ਜ਼ਿਆਦਾ ਸੇਵਾ ਕਰ ਰਿਹਾ ਹੈ। ਸੇਵਾ ਕਰਨੀ ਤੇ ਕਰਾਉਣੀ ਬੜੀ ਔਖੀ ਹੈ, ਖਾਸ ਤੌਰ ਤੇ ਇਹੋ ਜਿਹੇ ਕੇਸਾਂ ਦੇ ਵਿੱਚ। ਸੋ ਅੰਤ ਵਿੱਚ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਉਹ YOGSHALA PIND NURPURBET ਵਿੱਚ ਆਉਣ। ਜਿਹੜੇ ਨਹੀਂ ਆ ਸਕਦੇ ਤਾਂ ਉਹ ਸਾਡਾ WhatsApp, YouTube ਤੇ Instagram ਅਤੇ Facebook ਤੇ ਦੇਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।